ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕੀ ਸਿੱਖ ਕੌਮ ਦੇ ਵਿੱਚ ਟਕਰਾਅ ਵਾਲੀ ਸਥਿਤੀ ਬਣ ਰਹੀ ਹੈ? ਇਹ ਗੱਲ ਜਿਹੜੀ ਹੈ ਮੈਂ ਕਿਉਂ ਕਹਿ ਰਿਹਾ, ਇਸ ਲਈ ਪਹਿਲਾਂ ਮੈਂ ਤੁਹਾਨੂੰ ਜੋ ਬਾਬਾ ਹਰਨਾਮ ਸਿੰਘ ਖਾਲਸਾ, ਹਰਨਾਮ ਸਿੰਘ ਧੁੰਮਾ, ਮੁਖੀ ਦਮਦਮੀ ਟਕਸਾਲ, ਉਹਨਾਂ ਨੇ ਜੋ ਕਿਹਾ ਇੱਕ ਪ੍ਰੈਸ ਕਾਨਫਰੰਸ ਬੁਲਾ ਕੇ, ਉਹ ਸੁਣ ਲਓ ਪਹਿਲਾਂ। ਫਿਰ ਉਹਨਾਂ ਨੇ ਬਹੁਤ ਕੁਝ ਕਿਹਾ, ਪਰ ਜੋ ਉਹਦੇ ਵਿੱਚ ਉਹਦਾ ਨਿਚੋੜ ਹੈ ਉਹ ਮੈਂ ਤੁਹਾਨੂੰ ਸ਼ੁਰੂ ਚ ਦੱਸ ਦਿੰਦਾ, ਫਿਰ ਗੱਲ ਅੱਗੇ ਵਧਾਵਾਂਗੇ। ਉਹ ਕਹਿੰਦੇ ਨੇ ਕਿ ਮੈਂ ਸ਼੍ਰੋਮਣੀ ਕਮੇਟੀ ਨੂੰ ਤਾੜਨਾ ਕਰਦਾ ਕਿ ਜੇ ਛੇ ਜੂਨ ਨੂੰ ਕੁਲਦੀਪ ਸਿੰਘ ਗੜਗੱਜ ਕੌਮ ਦੇ ਨਾਮ ਸੰਦੇਸ਼ ਦੇਵੇਗਾ ਤਾਂ ਅਸੀਂ ਹਰਗਿਜ਼ ਨਹੀਂ ਹੋਣ ਦੇਵਾਂਗੇ। ਤਾੜਨਾ ਕਰਦਾ, ਇਹ ਗੱਲ ਸਮਝੋ ਤੁਸੀਂ। ਫਿਰ ਉਹ ਕਹਿੰਦੇ ਨੇ ਉਸ ਦਿਨ ਸ਼ਹੀਦਾਂ ਦਾ ਦਿਹਾੜਾ ਹੈ, ਉੱਥੇ ਕੋਈ ਟਕਰਾਅ ਨਹੀਂ ਹੋਣਾ ਚਾਹੀਦਾ। ਇਸੇ ਲਈ ਮੈਂ ਪ੍ਰੈਸ ਰਾਹੀਂ ਸ਼੍ਰੋਮਣੀ ਕਮੇਟੀ ਤੱਕ ਆਪਣਾ ਸੁਨੇਹਾ ਭੇਜ ਰਿਹਾ ਹਾਂ। ਇਸ ਕਾਰਵਾਈ ਨੂੰ ਤੁਰੰਤ ਰੋਕਿਆ ਜਾਵੇ। ਜੇ ਗਿਆਨੀ ਕੁਲਦੀਪ ਸਿੰਘ ਉੱਥੇ ਆ ਕੇ ਸ਼ਹੀਦ ਪਰਿਵਾਰਾਂ ਨੂੰ ਸਨਮਾਨਿਤ ਕਰਦਾ ਜਾਂ ਉੱਥੇ ਆ ਕੇ ਸੰਦੇਸ਼ ਦਿੰਦਾ ਤਾਂ ਅਸੀਂ ਬਰਦਾਸ਼ਤ ਨਹੀਂ ਕਰਾਂਗੇ, ਨਹੀਂ ਕਰਾਂਗੇ, ਹਰਗਿਜ਼ ਨਹੀਂ ਕਰਾਂਗੇ। ਔਰ ਫਿਰ ਇਹ ਵੀ ਗੱਲ ਹੈ, ਇਹ ਵੀ ਕਹਿਤਾ ਕਿ ਪਟਨਾ ਸਾਹਿਬ ਤੋਂ ਤਨਖਾਹੀਆ ਕਰਾਰ ਦਿੱਤਾ ਬੰਦਾ ਕਿਵੇਂ ਸੰਦੇਸ਼ ਦੇ ਸਕਦਾ। ਹੋਰ ਵੀ ਗੱਲਾਂ ਕੀਤੀਆਂ ਕਿ ਪੰਜਾਬ ਸਰਕਾਰ ਨੂੰ ਵੀ ਮੈਂ ਕਹਿਣਾ ਹੈ ਕਿ ਤੁਸੀਂ ਵੀ ਆਪਦੀ ਜ਼ਿੰਮੇਵਾਰੀ ਸਮਝੋ। ਪੰਜਾਬ ਸਰਕਾਰ ਨੂੰ ਵੀ ਮੈਂ ਕਹਿਣਾ ਕਿ ਉਸ ਦਿਨ ਟਕਰਾਅ ਹੋ ਸਕਦਾ ਹੈ ਤੇ ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਜ਼ਿੰਮੇਵਾਰ ਹੋਏਗੀ ਜੇ ਕਿਸੇ ਕਿਸਮ ਦਾ ਖੂਨੀ ਟਕਰਾਅ ਹੋਏਗਾ। ਇਹ ਸਾਰੀ ਗੱਲਬਾਤ ਵੱਡੀ ਪ੍ਰੈਸ ਕਾਨਫਰੰਸ ਹੈ। ਮੈਂ ਉਹਦੇ ਚੋਂ ਸਿਰਫ ਤੁਹਾਨੂੰ ਇਹ ਦੱਸਣ ਲਈ ਸ਼ੁਰੂਆਤ 'ਚ ਦੱਸਿਆ ਕਿ ਹਰਨਾਮ ਸਿੰਘ ਧੁੰਮਾ ਦੇ ਬੋਲ ਥੋੜ੍ਹੇ ਜਿਹੇ ਪਹਿਲਾਂ ਨਾਲੋਂ ਸਖਤ ਤੇ ਵੱਖਰੇ ਨੇ। ਉਹਨਾਂ ਦਾ ਇਹ ਕਹਿਣਾ ਕਿ ਦਮਦਮੀ ਟਕਸਾਲ, ਜਿਹਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਸੀ, ਜਦੋਂ ਉਹਨਾਂ ਦੀ ਗੱਲ ਕਰਦਾ ਉਹ ਕਹਿੰਦੇ ਵੀ ਇਹ ਜਿਹੜਾ ਦਿਨ ਹੈ ਨਾ, ਇਹ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਅਮਰ ਸ਼ਹੀਦ ਭਾਈ ਅਮਰੀਕ ਸਿੰਘ, ਜਨਰਲ ਸੁਬੇਗ ਸਿੰਘ, ਬਾਬਾ ਠਾਰਾ ਸਿੰਘ ਦਾ ਉਹਨਾਂ ਨੇ ਜ਼ਿਕਰ ਕੀਤਾ, ਉਹਨਾਂ ਦੇ ਦਿਨ ਨੇ। ਇਹ ਜਿਹੜਾ ਬੰਦਾ ਅਸੀਂ ਜਿਹਨੂੰ ਅਸੀਂ ਮੰਨਦੇ ਹੀ ਨਹੀਂ, ਨਾ ਇਹਨੂੰ ਸੰਤ ਸਮਾਜ ਮੰਨਦਾ ਗਿਆਨੀ ਕੁਲਦੀਪ ਸਿੰਘ ਨੂੰ, ਨਾ ਹੀ ਇਹਨੂੰ ਨਿਹੰਗ ਸਿੰਘ ਜਥੇਬੰਦੀਆਂ ਮੰਨਦੇ ਹਨ। ਤਨਖਾਹੀਆ ਪਟਨਾ ਸਾਹਿਬ ਤੋਂ ਦਿੱਤਾ ਹੋਇਆ ਕਰਾਰ, ਇਸ ਨੂੰ ਅਸੀਂ ਨਹੀਂ ਮੰਨਦੇ, ਇਹਨੂੰ ਨਹੀਂ ਉੱਥੇ ਜਾਣਾ ਚਾਹੀਦਾ। ਜਦੋਂ ਪ੍ਰੈਸ ਨੇ ਪੁੱਛਿਆ ਵੀ ਕੌਮ ਨੂੰ ਨਾਮ, ਉਹ ਤੁਹਾਨੂੰ ਤਾਂ ਯਾਦ ਹੀ ਹੋਏਗਾ, ਮੈਂ ਯਾਦ ਕਰਾ ਵੀ ਦਿੰਦਾ, ਔਰ ਧੁੰਮਾ ਸਾਹਿਬ ਨੇ ਵੀ ਯਾਦ ਕਰਾਇਆ ਸੀ ਕਿ ਇਹ ਸਾਰਾ ਜਿਹੜਾ ਇਹ ਹਫਤਾ ਨਾ, ਜਿਹੜਾ ਘੱਲੂਘਾਰਾ ਦਿਵਸ ਜਿਹਨੂੰ ਅਸੀਂ ਕਹਿ ਰਹੇ ਹਾਂ, ਘੱਲੂਘਾਰਾ ਦੇ ਦਿਨ ਨੇ ਇਹ ਇੱਕ ਜੂਨ ਤੋਂ ਜਿਸ ਤਰ੍ਹਾਂ ਦਾ ਹੋਇਆ ਸੀ ਚੁਰਾਸੀ ਦੇ ਵਿੱਚ, ਸਭ ਨੂੰ ਪਤਾ ਹੈ ਜਾਂ ਪਤਾ ਹੋਣਾ ਚਾਹੀਦਾ ਹੈ ਸਿੱਖ ਕੌਮ ਨੂੰ। ਫਿਰ ਛੇ ਜੂਨ ਨੂੰ ਇੱਕ ਸਮਾਗਮ ਹੁੰਦਾ ਹੈ, ਉਹਦੇ ਵਿੱਚ ਸ਼ਹੀਦਾਂ ਨੂੰ ਸ਼ਰਧਾਂਜਲੀਆਂ ਦਿੱਤੀਆਂ ਜਾਂਦੀਆਂ ਨੇ, ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਕੀਤਾ ਜਾਂਦਾ ਹੈ। ਇਹ ਅਕਸਰ ਆਏ ਸਾਲ ਹੁੰਦਾ ਹੈ, ਸ਼ਹੀਦਾਂ ਦਾ ਜਿਹੜਾ ਹੈ, ਸ਼ਹੀਦਾਂ ਦੇ ਪਰਿਵਾਰਾਂ ਦਾ ਸਨਮਾਨ ਤੇ ਸ਼ਹੀਦਾਂ ਨੂੰ ਸ਼ਰਧਾਂਜਲੀਆਂ, ਤੇ ਜਿਹੜਾ ਜਥੇਦਾਰ ਹੁੰਦਾ ਅਕਾਲ ਤਖਤ ਸਾਹਿਬ ਦੇ, ਉਹ ਕੌਮ ਦੇ ਨਾਮ ਸੰਦੇਸ਼ ਦਿੰਦੇ ਨੇ। ਤਿੰਨ ਗੱਲਾਂ ਹੁੰਦੀਆਂ ਨੇ। ਹੁਣ ਇਹ ਕਹਿੰਦੇ ਨਾ ਤਾਂ ਅਸੀਂ ਸੰਦੇਸ਼ ਸੁਣਨਾ ਤੇ ਨਾ ਹੀ ਅਸੀਂ ਸਨਮਾਨਿਤ ਹੋਣ ਦੇਣਾ ਇਹਨਾਂ ਦੇ ਹੱਥੋਂ, ਤੇ ਨਾ ਹੀ ਤੁਸੀਂ ਉੱਥੇ ਆਉਣਾ ਹੈ। ਮਤਲਬ ਇਸ ਕਿਸਮ ਦੀ ਗੱਲ। ਤਾੜਨਾ ਕਿਹਨੂੰ? ਸ਼੍ਰੋਮਣੀ ਕਮੇਟੀ ਨੂੰ। ਔਰ ਨਾਲ ਇਹ ਵੀ ਕਹਿਤਾ ਪੰਜਾਬ ਸਰਕਾਰ ਵੀ ਨਾ ਜਾਵੇ, ਉਹ ਦੇਖ ਲਓ ਤੁਸੀਂ, ਜਾਣੀ ਉਹਨਾਂ ਨੇ ਤਾਂ ਇੱਕ ਕਿਸਮ ਦਾ ਖੂਨੀ ਟਕਰਾਅ ਰੋਕਣ ਦੀ ਗੱਲ ਕਹੀ ਹੈ। ਹੁਣ ਮਸਲਾ ਫਿਰ ਉਹਨਾਂ ਨੇ ਇਹ ਦੱਸਿਆ ਕਿਉਂ ਨਹੀਂ, ਫਿਰ ਉਹਨਾਂ ਨੇ ਉਹ ਸਾਰੀ ਗੱਲ ਦੁਹਰਾਤੀ ਕਿ ਜੀ ਇਹ ਅਸੀਂ ਤਾਂ ਪਹਿਲੇ ਕਿਹਾ ਸੀ, ਜਿਸ ਤਰੀਕੇ ਨਾਲ ਅਪਮਾਨ ਕੀਤਾ ਗਿਆ ਤਿੰਨ ਜਥੇਦਾਰਾਂ ਦਾ, ਉਹਨਾਂ ਨੂੰ ਉਤਾਰਿਆ ਗਿਆ, ਅਸੀਂ ਇਹਦਾ ਵਿਰੋਧ ਕੀਤਾ ਸੀ, ਇਹ ਨਹੀਂ ਮੰਨੇ, ਸ਼੍ਰੋਮਣੀ ਕਮੇਟੀ ਨਹੀਂ ਮੰਨੀ। ਇਹਨਾਂ ਰਾਤ ਦੇ ਹਨੇਰੇ ਦੇ ਵਿੱਚ ਜਿਸ ਤਰੀਕੇ ਨਾਲ ਢਾਈ ਵਜੇ ਇਸ ਨੂੰ ਜਿਹੜੇ ਇਹ ਸੇਵਾ ਸੰਭਾਲ ਜਾਂ ਤਾਜਪੋਸ਼ੀ ਲਫ਼ਜ਼ ਯੂਜ਼ ਕੀਤਾ ਹੈ ਹਰਨਾਮ ਸਿੰਘ ਧੁੰਮਾ ਨੇ ਕਿ ਇਹਦੀ ਕਰਾਈ ਗਈ। ਇਹ ਆਪਣੇ ਆਪ ਨੂੰ ਗਿਆਨੀ ਸਮਝਦਾ ਹੈ, ਵਿਦਵਾਨ ਸਮਝਦਾ ਹੈ, ਇਹਨੂੰ ਪਤਾ ਹੈ ਕਿ ਰਹਿਤ ਮਰਿਆਦਾ ਸ਼੍ਰੋਮਣੀ ਕਮੇਟੀ ਦੀ ਛਾਪੀ ਹੋਈ ਹੈ, ਉਹਦੇ 'ਚ ਲਿਖਿਆ ਹੋਇਆ ਹੈ ਕਿ ਚੱਲਦੇ ਅਖੰਡ ਪਾਠ ਸਾਹਿਬ ਦੇ ਵਿੱਚ ਇਸ ਤਰ੍ਹਾਂ ਨਹੀਂ ਹੋ ਸਕਦਾ, ਤੇ ਇਹਨਾਂ ਨੇ ਚੱਲਦੇ ਅਖੰਡ ਪਾਠ ਸਾਹਿਬ ਦੇ ਵਿੱਚ ਤਾਜਪੋਸ਼ੀ ਕਰਾਈ, ਰੋਕਿਆ ਨਹੀਂ। ਤੇ ਦੂਜੀ ਗੱਲ, ਤਖਤ ਸਾਹਿਬ ਤੇ ਤਾਂ ਪ੍ਰਕਾਸ਼ ਹੀ ਨਹੀਂ ਹੋਇਆ ਸੀ, ਤੇ ਉੱਥੇ ਫਿਰ ਇਹ ਜਿਹੜੇ ਹੈ ਆਪਣੇ ਆਪ ਜ਼ਿੰਮੇਵਾਰੀ ਸਮਝਦੇ ਨੇ। ਕੋਈ ਨਹੀਂ ਮੰਨਦਾ ਕਹਿੰਦਾ ਇਹਨਾਂ ਨੂੰ, ਕਿਸੇ ਨੇ ਨਹੀਂ ਮੰਨਿਆ। ਇਹਨਾਂ ਨੇ ਘੋਰ ਉਲੰਘਣਾ ਕੀਤੀ ਹੈ। ਸੰਤ ਸਮਾਜ ਸ- ਜਿਹੜਾ ਦਮਦਮੀ ਟਕਸਾਲ, ਹੋਰ ਜਥੇਬੰਦੀਆਂ ਕਦੇ ਵੀ ਨਹੀਂ ਕਹਿੰਦੀਆਂ ਇਸ ਨੂੰ ਲਾਓ ਉਸ ਨੂੰ ਲਾਓ, ਲੇਕਿਨ ਅਸੀਂ ਇਹ ਕਹਿੰਦੇ ਹਾਂ ਕਿ ਘੋਰ ਉਲੰਘਣਾ ਹੋਈ ਹੈ ਔਰ ਮਰਿਆਦਾ ਦੀ ਉਲੰਘਣਾ ਦੇ ਨਾਲ ਨਾਲ ਸਰਬ ਪ੍ਰਮਾਣਿਤ ਜਥੇਦਾਰ ਕਿਉਂ ਨਹੀਂ ਲਾਏ ਗਏ, ਇਹ ਅਸੀਂ ਕਹਿੰਦੇ ਵਾਰ-ਵਾਰ ਇਹਨਾਂ ਨੂੰ ਕਿਹਾ। ਅਠਾਈ ਮਾਰਚ ਨੂੰ ਅਸੀਂ ਇਕੱਠ ਕੀਤਾ ਸੀ, ਮੈਨੂੰ ਕਹਿੰਦੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੇ ਕਿਹਾ ਸੀ ਕਿ ਤੁਸੀਂ ਮੈਨੂੰ ਪੰਦਰਾਂ ਅਪ੍ਰੈਲ ਤੱਕ ਦਾ ਟਾਈਮ ਦਿਓ, ਕਹਿੰਦੇ ਪੰਦਰਾਂ ਅਪ੍ਰੈਲ ਵੀ ਨਿਕਲ ਗਈ। ਫਿਰ ਅਸੀਂ ਕਿਹਾ ਦਸ ਮਈ ਤੱਕ ਦਾ ਟਾਈਮ ਦਿੱਤਾ, ਉਹ ਵੀ ਨਿਕਲ ਗਿਆ। ਇਹਨਾਂ ਨੇ ਕੁਛ ਨਹੀਂ ਕੀਤਾ, ਬਲਕਿ ਉਲਟ ਕੀਤਾ। ਉਲਟ ਕੀ ਹੋਇਆ ਇਹ ਵੀ ਹਰਨਾਮ ਸਿੰਘ ਧੁੰਮਾ ਨੇ ਦੱਸਿਆ। ਇਹ ਕੀਤਾ ਕਿ ਇਹਦੇ ਗਿਆਨੀ ਕੁਲਦੀਪ ਸਿੰਘ ਨੇ ਜਿਸ ਤਰੀਕੇ ਨਾਲ ਸਿਆਸੀ ਦਖਲ ਜਿਹੜਾ ਦਿੱਤਾ ਔਰ ਉਸ ਨਾਲ ਟਕਰਾਅ ਕਦੇ ਵੀ ਨਹੀਂ ਸੁਣਿਆ ਸੀ ਕਿ ਤਖਤਾਂ ਦਾ ਵੀ ਟਕਰਾਅ ਹੋ ਜੂ। ਪੰਜ ਤਖਤ ਉਹਨਾਂ ਦੇ ਸਿੰਘ ਸਾਹਿਬਾਨ ਇੱਕ ਸੁਰ ਹੋ ਕੇ ਫੈਸਲੇ ਕਰਦੇ ਸੀ ਪੰਥ ਦੇ, ਇਹਨਾਂ ਨੇ ਆਪਸ 'ਚ ਉਹਨਾਂ ਨੂੰ ਟਕਰਾਅ ਤਾਂ ਹੋਰ ਤਾਂ ਹੋਰ ਸ਼੍ਰੋਮਣੀ ਕਮੇਟੀ ਨੇ ਆਪਦੇ ਪੰਜ ਪਿਆਰਿਆਂ ਨੂੰ ਕਹਿਤਾ, ਕਹਿੰਦੇ ਇਹ ਗੱਲ ਵੀ ਸਮਝ ਨਹੀਂ ਆਉਂਦੀ। ਜਦੋਂ ਪੰਜ ਪਿਆਰਿਆਂ ਨੇ ਜਦੋਂ ਇਹ ਕਿਹਾ ਸੀ ਕਿ ਤੁਸੀਂ ਇਹ ਗਲਤ ਕੀਤਾ, ਜਦੋਂ ਰਾਮ ਰਹੀਮ ਦੀ ਮਾਫੀ ਵਾਲਾ ਕੇਸ ਸੀ, ਉਸ ਵੇਲੇ ਤਾਂ ਉਹਨਾਂ ਨੂੰ ਇਹ ਕਿਹਾ ਗਿਆ ਕਿ ਤੁਹਾਨੂੰ ਕੋਈ ਹੁਕਮ ਦੇਣ ਦਾ ਹੱਕ ਨਹੀਂ, ਤੁਸੀਂ ਸਿਰਫ ਤੇ ਸਿਰਫ ਅੰਮ੍ਰਿਤ ਛਕਾਉਣਾ ਹੈ, ਤੇ ਹੁਣ ਇਹ ਕਿਵੇਂ ਉਹਨਾਂ ਨੂੰ ਤੁਸੀਂ ਇਹ ਕੀ ਕਰਦੇ ਹੋ? ਤੁਸੀਂ ਉਹਨਾਂ ਨੂੰ ਤਿੰਨੇ ਤਖਤਾਂ ਦੇ ਪੰਜ ਪਿਆਰਿਆਂ ਨੂੰ ਕੀ ਕਿਹਾ? ਤੁਸੀਂ ਜਿਹੜਾ ਹੈ ਟਕਰਾਅ ਦੀ ਸਥਿਤੀ ਪੈਦਾ ਕੀਤੀ। ਔਰ ਇੱਕ ਗੱਲ ਹੋਰ ਵੀ ਕਹੀ ਕਿ ਤਖਤ ਪਟਨਾ ਸਾਹਿਬ ਦੀ ਉਹਨਾਂ ਨੇ ਇਸ ਮਾਮਲੇ 'ਚ ਧੁੰਮਾ ਸਾਹਿਬ ਕਹਿੰਦੇ ਉਹ ਕਰ ਸਕਦੇ ਨੇ, ਉਹ ਕਹਿ ਸਕਦਾ ਹੈ, ਤਖਤ ਹੈ, ਸ਼੍ਰੀ ਗੋਬਿੰਦ ਸਿੰਘ ਦਾ ਜਨਮ ਸਥਾਨ ਆ, ਉੱਥੋਂ ਦਾ ਤਖਤ ਹੈ, ਇਹ ਕਹਿ ਸਕਦਾ ਹੈ ਕਿ ਜੋ ਉਹਨਾਂ ਨੇ ਉੱਥੇ ਗਿਆਨੀ ਰਣਜੀਤ ਸਿੰਘ ਗੌਹਰ ਮਤਲਬ ਤੇ ਉੱਥੇ ਇਹ ਵੀ ਸੀ ਕਹਿਣ ਦਾ ਕਿ ਇਹ ਗਿਆਨੀ ਕੁਲਦੀਪ ਸਿੰਘ ਗੜਗੱਜ ਇਹ ਇਹ ਸਾਰੇ ਟਕਰਾਅ ਦਾ ਇਹ ਜ਼ਿੰਮੇਵਾਰ ਹੈ ਜਾਂ ਸਿਆਸੀ ਦਖਲ ਜ਼ਿੰਮੇਵਾਰ ਹੈ। ਦੂਜੇ ਪਾਸੇ ਕਹਾਣੀ ਇਹ ਵੀ ਹੈ, ਮੈਂ ਪਹਿਲੀ ਵਾਰ ਦੇਖਿਆ ਕਿ ਆਮ ਤੌਰ ਤੇ ਚਾਹੇ ਅਸੀਂ ਵਿਰੋਧ ਕਰਨਾ ਹੋਵੇ, ਅਸੀਂ ਇੱਜ਼ਤ ਕਰਦੇ ਹਾਂ ਬੋਲਣ ਲੱਗੇ, ਲੇਕਿਨ ਹਰਨਾਮ ਸਿੰਘ ਧੁੰਮਾ ਹੋਰਾਂ ਨੇ ਇਹ ਗੱਲਬਾਤ ਦੇ ਵਿੱਚ ਗਿਆਨੀ ਕੁਲਦੀਪ ਸਿੰਘ ਨੂੰ ਤੂੰ ਕਹਿ ਕੇ ਹੀ ਸੰਬੋਧਨ ਕੀਤਾ ਔਰ ਇਹਦੀ ਇੱਜ਼ਤ ਦੇ ਮਾਮਲੇ 'ਚ ਉਹ ਸ਼ਬਦ ਨਹੀਂ ਵਰਤੇ ਗਏ। ਅਸੀਂ ਗਿਆਨੀ ਨੂੰ ਇਹ ਨਹੀਂ, ਕੁਲਦੀਪ ਸਿੰਘ ਨੂੰ ਇਹ ਨਹੀਂ ਕਰਨ ਦੇਵਾਂਗੇ, ਕੁਲਦੀਪ ਸਿੰਘ ਇਹ ਹੈ, ਯਾਨੀ ਇਸ ਤਰ੍ਹਾਂ ਦੇ ਲਫ਼ਜ਼ ਕਿ ਉਹ ਸਰਬ ਪ੍ਰਵਾਨਿਤ ਨਹੀਂ, ਇਸ ਕਿਸਮ ਦੀਆਂ ਗੱਲਾਂ ਉੱਥੇ ਕਹਿਣ ਨੂੰ ਜਿਹੜੇ ਸੁਣਨ ਨੂੰ ਮਿਲੀਆਂ। ਔਰ ਮਰਿਆਦਾ ਦੀ ਬਹਾਲੀ ਬਾਰੇ ਉਹ ਕਹਿੰਦੇ ਸ਼੍ਰੋਮਣੀ ਕਮੇਟੀ ਨੇ ਕੁਛ ਨਹੀਂ ਕੀਤਾ। ਯਾਨੀ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚੋਂ ਦੋ ਗੱਲਾਂ ਸਪਸ਼ਟ ਕਿ ਇੱਕ ਤਾਂ ਜਿਹੜੀ ਸ਼੍ਰੋਮਣੀ ਕਮੇਟੀ ਹਰ ਗੱਲ ਲਈ ਜ਼ਿੰਮੇਵਾਰ, ਉਹਦਾ ਪ੍ਰਧਾਨ ਵੀ, ਔਰ ਸਿਆਸੀ ਦਖਲ ਦੀ, ਤੇ ਖਾਸ ਤੌਰ ਤੇ ਜਿਹੜੇ ਛੇ ਜੂਨ ਨੂੰ ਸਮਾਗਮ ਹੋਣਾ ਹੈ, ਜੇ ਨਾ ਉਹਦੇ 'ਚ ਦਖਲ ਦੇ ਕੇ ਪਹਿਲਾਂ ਤੋਂ ਹੀ ਰੋਕਿਆ ਗਿਆ ਤਾਂ ਫਿਰ ਤੁਸੀਂ ਸਮਝ ਲਓ ਵੀ ਕੋਈ ਟਕਰਾਅ ਹੋਏਗਾ। ਇਹ ਗੱਲ ਬੜੀ ਸਪਸ਼ਟ ਤੌਰ ਤੇ ਕਹਿ ਦਿੱਤੀ ਗਈ। ਤੇ ਜੇ ਉਹਨਾਂ ਨੂੰ ਇਹ ਪੁੱਛਿਆ ਗਿਆ ਵੀ ਮੰਨ ਲਓ ਵੀ ਕੌਮ ਦੇ ਨਾਮ ਸੰਦੇਸ਼ ਕੁਲਦੀਪ ਸਿੰਘ ਨਹੀਂ ਦੇਣਗੇ ਤੇ ਫਿਰ ਕੌਣ ਦੇਗਾ? ਉਹ ਕਹਿੰਦੇ ਕੋਈ ਵੀ ਦੇ ਸਕਦਾ, ਹੈੱਡ ਗ੍ਰੰਥੀ ਦਾ ਰੁਤਬਾ ਕਿਹੜਾ ਘੱਟ ਹੈ? ਨੌ ਸਾਡੇ ਕਹਿੰਦੇ ਹੈੱਡ ਗ੍ਰੰਥੀ ਨੇ ਸੱਚਖੰਡ ਸਾਹਿਬ 'ਚ ਗ੍ਰੰਥੀ, ਕੋਈ ਵੀ ਗ੍ਰੰਥੀ ਸਿੰਘ ਅਕਾਲ ਤਖਤ ਸਾਹਿਬ ਦਾ ਗ੍ਰੰਥੀ ਸਿੰਘ ਦੇ ਸਕਦਾ, ਅਸੀਂ ਇਹਨੂੰ ਨਹੀਂ ਮੰਨਦੇ ਤੇ ਕੋਈ ਵੀ ਕਰ ਸਕਦਾ ਉਹਨਾਂ ਦੀ ਥਾਂ ਤੇ, ਬੜੇ ਰਸਤੇ ਨੇ, ਇਹ ਵੀ ਕਿਹਾ ਗਿਆ। ਹੁਣ ਇਸ ਗੱਲ ਤੇ ਮੈਂ ਸਮਝਦਾ ਕਿ ਇਸ ਵਾਰ ਦੋ ਗੱਲਾਂ ਹੋਰ ਨਿਕਲਦੀਆਂ ਨੇ। ਗਿਆਨੀ ਕੁਲਦੀਪ ਸਿੰਘ ਨੇ ਰਣਜੀਤ ਸਿੰਘ ਢੱਡਰੀਆਂ ਵਾਲੇ ਨੂੰ ਜਦੋਂ ਦਾ ਬੁਲਾ ਕੇ ਮਾਫੀਨਾਮਾ ਦਿੱਤਾ ਹੈ, ਔਰ ਢੱਡਰੀਆਂ ਵਾਲੇ ਜਾਂਦੇ ਹੋਏ ਇਹ ਕਿਹਾ ਕਿ ਹੁਣ ਹਰਨਾਮ ਸਿੰਘ ਧੁੰਮਾ ਵੀ ਆ ਕੇ ਮਾਫੀ ਮੰਗੇ। ਉਹ ਤੋਂ ਲੱਗਦਾ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਤਾਂ ਇੱਕ ਪਾਸੇ ਇਹ ਸੰਦੇਸ਼ ਦੇਣਾ ਚਾਹੁੰਦੇ ਸੀ ਵੀ ਜੇ ਤੂੰ ਨਹੀਂ ਤਾਂ ਘੱਟੋ ਘੱਟ ਇੱਕ ਸੰਤ ਸਮਾਜ ਦਾ ਇੱਕ ਹਿੱਸਾ ਤਾਂ ਅਸੀਂ ਨਾਲ ਲਈਏ। ਅਸਲ ਤਾਂ ਗੇਮ ਉਹਨਾਂ ਦੀ ਇਹ ਸੀ, ਕਿਉਂਕਿ ਅੱਜ ਕੱਲ੍ਹ ਇਹ ਸੰਤ ਸਮਾਜ ਜੀ ਦੇ ਮੁਖੀ ਨੇ ਹਰਨਾਮ ਸਿੰਘ ਧੁੰਮਾ, ਉਹ ਤਾਂ ਨਹੀਂ ਇਹਨਾਂ ਦੇ ਨਾਲ ਚੱਲ ਰਹੇ, ਤਾਂ ਉਸ ਕਰਕੇ ਇਹ ਵੀ ਇੱਕ ਵੱਡਾ ਫੈਕਟਰ ਬਣਿਆ ਹਰਨਾਮ ਸਿੰਘ ਧੁੰਮਾ ਦੇ ਗੁੱਸੇ ਦਾ ਕਿ ਜਿਹੜੀ ਇਹ ਗੱਲ ਕਰ ਰਹੇ। ਦੂਜਾ, ਕਿਉਂਕਿ ਇਹ ਸਮਝਦੇ ਨੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਦਾ ਦਿਨ ਹੈ ਇਹ, ਇਹ ਦਿਨ ਉਹਨਾਂ ਦੇ ਨੇ, ਉਹਨਾਂ ਦੀ ਸ਼ਹੀਦੀ ਦੇ ਨੇ, ਤੇ ਉਹ ਟਕਸਾਲ ਦੇ ਨੇ, ਟਕਸਾਲ ਦੇ ਹੁਣ ਮੌਜੂਦਾ ਮੁਖੀ ਨੇ, ਤੇ ਤੁਸੀਂ ਕੌਣ ਹੁੰਦੇ ਹੋ ਸ਼ਹੀਦਾਂ ਨੂੰ ਸਨਮਾਨ ਦੇਣ ਵਾਲੇ? ਤੇ ਕਿਉਂਕਿ ਅਸੀਂ ਤੁਹਾਨੂੰ ਨਹੀਂ ਸਮਝਦੇ, ਅਸੀਂ ਤੁਹਾਨੂੰ ਨਹੀਂ ਮੰਨਦੇ, ਤੁਹਾਨੂੰ ਕੋਈ ਪ੍ਰਵਾਨ ਨਹੀਂ ਕਰਦਾ। ਇੱਥੇ ਇੱਕ ਗੱਲ ਪਹਿਲਾਂ ਵੀ ਉਹਨਾਂ ਨੇ ਇਹ ਵੀ ਧੁੰਮਾ ਨੇ ਯਾਦ ਕਰਾਈ ਕਿ ਪਹਿਲਾਂ ਵੀ ਸ਼ਹੀਦਾਂ ਨੇ ਆਪਣੇ ਪਤਾ ਸਾਹਮਣੇ ਉਹਨਾਂ ਤੋਂ ਸਰੋਪਾ ਦੇਣ ਤੋਂ ਇਨਕਾਰ ਕਰਤਾ ਸੀ, ਸ਼ਹੀਦ ਪਰਿਵਾਰ ਨੂੰ ਜਦੋਂ ਸਰੋਪਾ ਦੇਣ ਲੱਗੇ ਸੀ। ਤਾਂ ਇਹ ਗੱਲ ਸਹੀ ਹੈ, ਉਹ ਜਿਹੜੇ ਸ਼ਹੀਦ ਹੋਏ ਸੀ ਪਾਕਿਸਤਾਨ ਦੇ ਵਿੱਚ, ਜਦੋਂ ਉਹਨਾਂ ਨੂੰ ਦੇਣ ਲੱਗੇ ਨਾ, ਜਿਹੜਾ ਉਹਨਾਂ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੀ ਜਦੋਂ ਪੂਰਾ ਹੋ ਗਏ ਸੀ ਤੇ ਇਹਨਾਂ ਨੂੰ ਉਹਨਾਂ ਦੀ ਪਤਨੀ ਨੂੰ ਜਦੋਂ ਸਰੋਪਾ ਦੇਣ ਲੱਗੇ ਸੀ ਤਾਂ ਰੋਕ ਦਿੱਤਾ ਗਿਆ ਸੀ ਕਿ ਨਹੀਂ, ਤੁਸੀਂ ਸਰੋਪਾ ਨਹੀਂ ਦੇ ਸਕਦੇ। ਤਾਂ ਉਹ ਕਹਿੰਦੇ ਅਸੀਂ ਇਹ ਤਾਂ ਪਹਿਲਾਂ ਵੀ ਹੋਇਆ ਤੇ ਹੁਣ ਵੀ ਅਸੀਂ ਇਹ ਗੱਲ ਕਰਦੇ ਹਾਂ। ਮੈਂ ਕਹਿਣਾ ਕਿ ਕੌਮ ਜਿਹੜੀ ਅਸੀਂ ਸਭ ਛੋਟੀ ਜਿਹੀ ਕੌਮ ਤੇ ਉਹਦੇ 'ਚ ਇੰਨੇ ਟਕਰਾਅ ਹੋ ਗਏ। ਜਿਹੜੀ ਆ ਹੁਣ ਕਮੇਟੀ ਭੇਜੀ ਸੀ ਜਿਹੜੀ ਬਣਾ ਕੇ ਰਘੁਜੀਤ ਵਿਰਕ ਦੀ, ਕੀ ਲੈ ਕੇ ਆਈ, ਸਮਾਂ ਉਲਟ ਕਰਤਾ ਉਹਨਾਂ ਨੇ। ਕਹਿੰਦੇ ਤੁਸੀਂ ਆਪਦਾ ਵਾਪਸ ਲੈ ਲਓ, ਤੇ ਸੁਖਬੀਰ ਸਿੰਘ ਬਾਦਲ ਨੂੰ ਤਲਬ ਕੀਤਾ ਹੋਇਆ, ਉਹ ਵੀ ਤਨਖਾਹੀਆ ਹੋ ਜਾਣਾ ਕਿ ਜਾਣਾ ਤਾਂ ਹੈ ਨਹੀਂ। ਤੇ ਦੋ ਬੰਦੇ ਜਿਹੜੇ ਟੇਕ ਸਿੰਘ ਤੇ ਗਿਆਨੀ ਕੁਲਦੀਪ ਸਿੰਘ, ਇਹ ਪਹਿਲੇ ਉਹਨਾਂ ਨੇ ਤਨਖਾਹੀਆ ਕਰਾਰ ਦਿੱਤੇ, ਤੇ ਉਧਰ ਪੰਜ ਪਿਆਰੇ ਉਹਨਾਂ, ਇਹ ਤਿੰਨੇ ਪਿਆਰੇ ਤਖਤਾਂ ਦੇ ਪੰਜ ਪਿਆਰੇ ਉੱਧਰ ਦੇ ਜਿਹੜੇ ਪਟਨਾ ਸਾਹਿਬ ਦੇ ਪਿਆਰੇ, ਉਹ ਆਪਸ 'ਚ ਇੱਕ ਟਕਰਾਅ 'ਚ ਬੈਠੇ ਨੇ ਇੱਕ ਦੂਜੇ ਦੇ ਫੈਸਲਿਆਂ ਤੇ। ਤੋਂ ਬੜੀ ਅਜੀਬ ਕਿਸਮ ਦੀ ਸਥਿਤੀ ਬਣੀ ਹੋਈ ਹੈ। ਤੇ ਇਸ ਸਥਿਤੀ ਦੇ ਵਿੱਚ ਖੁਦਾ ਨਾ ਖਾਲਸਾ ਕਿਹੜਾ ਪਹਿਲੀ ਵਾਰ, ਪਹਿਲਾਂ ਵੀ ਕਈ ਵਾਰ ਤਲਵਾਰਾਂ ਚੱਲਦੀਆਂ ਆਪਾਂ ਦੇਖੀਆਂ ਨੇ। ਕਿੰਨੀ ਕੁ ਟਾਸਕ ਫੋਰਸ ਜਿਹੜੀ ਹੈ ਤੁਸੀਂ ਸ਼੍ਰੋਮਣੀ ਕਮੇਟੀ ਦੀ ਲਾ ਦੋਗੇ, ਕਿੰਨੇ ਕੁ ਤੁਸੀਂ ਜਿਹੜਾ ਹੈ ਹੋਰ, ਕਿਉਂਕਿ ਪਹਿਲਾਂ ਵੀ ਜਦੋਂ ਮੁਤਵਾਜੀ ਜਥੇਦਾਰ ਆਪਦਾ ਸੰਦੇਸ਼ ਦਿੰਦੇ ਨੇ, ਰੌਲਾ ਰੱਪਾ ਆਪਾਂ ਪਹਿਲਾਂ ਵੀ ਦੇਖਦੇ ਹਾਂ। ਇਸ ਵਾਰ ਕਿਉਂਕਿ ਟਕਸਾਲ ਵੀ ਵਿੱਚ ਆ ਗਈ ਤੇ ਫਿਰ ਜਾਂ ਤਾਂ ਬਹੁਤ ਹੀ ਕੁਛ ਜਿਹੜੀ ਕਦੇ ਸੁਣਿਆ ਨਹੀਂ ਸੀ ਇਸ ਤਰ੍ਹਾਂ ਦੇ ਹਾਲਾਤ 'ਚ ਵੀ ਆਪਾਂ ਦੇਖਾਂਗੇ ਜਿਹੜੇ ਹੁਣ ਬਣੇ ਹੋਏ ਨੇ। ਤੇ ਮੈਂ ਸਮਝਦਾ ਕਿ ਆ ਜਿਹੜਾ ਇਹਨਾਂ ਨੇ ਹੁਣ ਗਿਆਰਾਂ ਜੂਨ ਨੂੰ ਸੁਖਬੀਰ ਸਿੰਘ ਬਾਦਲ ਦੇ ਘਰ ਦੇ ਸਾਹਮਣੇ ਧਰਨਾ ਦੇਣ ਦੀ ਵੀ ਗੱਲ ਕਹੀ ਹੋਈ ਹੈ, ਮਤਲਬ ਟਕਰਾਅ ਦੀ ਸਥਿਤੀ ਖਤਮ ਹੋਣ ਦੀ ਬਜਾਏ ਮੈਨੂੰ ਨਹੀਂ ਲੱਗਦਾ ਇਹਦੇ 'ਚ ਜਿਹੜੀ ਜਿਹੜੇ ਬੰਦੇ ਨੇ ਹੁੰਦੇ ਨੇ ਨਾ, ਜਿਹਨਾਂ ਦੀ ਜਿਹੜੇ ਕੁਰਸੀਆਂ ਤੇ ਬੈਠਦੇ ਨੇ, ਉਹਨਾਂ ਦਾ ਕੱਦ ਬੁੱਤ ਵੱਡਾ ਉੱਚਾ ਹੋਣਾ ਚਾਹੀਦਾ। ਹੁਣ ਦੁੱਖ ਤਾਂ ਇਸੇ ਗੱਲ ਦਾ ਹੈ ਕਿ ਇਸ ਤਰ੍ਹਾਂ ਦੇ ਬੰਦੇ ਸਾਨੂੰ ਮਿਲ ਨਹੀਂ ਰਹੇ।
ਬਸ ਜਿਹੜੇ ਮਤਲਬ ਹੁਣ ਵੀ ਜਦੋਂ ਗਿਆ ਜਿਹੜੇ ਗਏ ਨੇ ਨਾ ਸੁਖਦੇਵ ਸਿੰਘ ਢੀਂਡਸਾ, ਉਹ ਤੋਂ ਬਾਅਦ ਮੈਂ ਸੋਚ ਰਿਹਾ ਸੀ ਵੀ ਸੁਖਦੇਵ ਸਿੰਘ ਢੀਂਡਸਾ ਤੋਂ ਬਾਅਦ ਮੇਰਾ ਖਿਆਲ ਗਿਣਤੀ ਦੇ ਚਾਰ ਪੰਜ ਬੰਦੇ ਰਹਿ ਜਾਣਗੇ ਅਕਾਲੀ ਦਲ 'ਚ ਜਿਹੜੇ ਆਪਦੇ ਦਮ ਤੇ ਆਏ ਨੇ, ਜਿਹੜੇ ਆਪਦੇ ਦਮ ਤੇ, ਬਾਕੀ ਤਾਂ ਚਲੇ ਗਏ ਜਿਹੜੇ ਆਪ ਬਣੇ ਸੀ ਜਾਂ ਆਪਦੇ ਕੰਮ ਦੇ ਸਿਰ ਤੇ ਸੀ ਜਾਂ ਜੇਲ੍ਹਾਂ ਕੱਟ ਕੇ ਆਏ ਸੀ, ਕੁਰਬਾਨੀ ਮਾੜੀ ਮੋਟੀ ਕਰਕੇ ਆਏ ਸੀ। ਤੇ ਹੁਣ ਤਾਂ ਜਿਹੜੇ ਆਏ ਨੇ ਨਾ, ਉਹ ਜਿਹਨੂੰ ਕਹਿੰਦੇ ਨੇ ਸੋਨੇ ਦੇ ਚਮਚਿਆਂ ਨਾਲ ਹੀ ਪੈਦਾ ਹੋਏ ਲੱਗਦੇ ਨੇ। ਸੁਖਬੀਰ ਸਿੰਘ ਬਾਦਲ ਨੇ ਕੀ ਕੀਤਾ ਜੀ? ਪ੍ਰਕਾਸ਼ ਸਿੰਘ ਬਾਦਲ ਦੇ ਘਰ 'ਚ ਪੈਦਾ ਹੋਏ ਤੇ ਉਸ ਤੋਂ ਬਾਅਦ ਉਹ ਤੇ ਉਹਦੀ ਉਹਦੀ ਆਪਦੀ ਕੁਰਬਾਨੀ ਜਾਂ ਜਿਹੜੀ ਵੀ ਜਿਹੜੀ ਵੀ ਹੁਣ ਨਵੀਂ ਪੀੜ੍ਹੀ ਆਈ ਆ, ਮੈਂ ਇਕੱਲੇ ਇਕੱਲੇ ਦਾ ਨਾਂ ਨਹੀਂ ਲੈਣਾ, ਤੁਸੀਂ ਮੈਨੂੰ ਦੱਸ ਦਿਓ, ਜਾਂ ਆਮ ਲੋਕਾਂ ਚੋਂ ਕਿਹੜੇ ਆਏ ਨੇ? ਸਾਰੇ ਜਿਹੜੇ ਬੰਦੇ ਬਣੇ ਲੀਡਰਾਂ ਦੇ ਬੱਚੇ ਅੱਗੇ ਆਏ ਤੇ ਆਮ ਘਰਾਂ ਚ ਨਹੀਂ ਆਏ। ਜਦੋਂ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਗੱਲ ਕਹੀ ਸੀ ਉਦੋਂ ਬੜਾ ਰੌਲਾ ਪਿਆ ਸੀ ਵੀ ਇਹ ਕੀ ਕਹਿ ਰਹੇ ਨੇ, ਤੇ ਉਹ ਕਹਿੰਦੇ ਸੀ ਵੀ ਇਹ ਹੁਣ ਇਹ ਲਾਲੂਆਂ ਦੇ ਅਕਾਲੀ ਦਲ ਹੋਣਾ ਚਾਹੀਦਾ, ਇਹ ਮਲਕ ਭਾਗੋਆਂ ਦਾ ਬਣ ਗਿਆ। ਸੋ ਇਹ ਤਾਂ ਚਲੋ ਮਸਲਾ ਹੋਰ ਹੈ, ਪਰ ਟਕਰਾਅ ਵਾਲੀ ਸਥਿਤੀ ਜਿਹੜੀ ਹੈ ਨਾ, ਇਸ ਕਾਫੀ ਹੱਦ ਤੱਕ ਇਹ ਤੇ ਗੰਭੀਰਤਾ ਨਾਲ ਵਿਚਾਰ ਕਰਨੀ ਚਾਹੀਦੀ ਹੈ। ਤੇ ਉਹਨਾਂ ਦਾ ਪੰਜਾਬ ਸਰਕਾਰ ਨੂੰ ਵੀ ਕਹਿਤਾ ਵੀ ਤੁਸੀਂ ਆ ਜਾਓ, ਤੇ ਕੀ ਸੱਚਮੁੱਚ ਹੀ ਦਿਨ ਚਾਰ ਪੰਜ ਰਹਿ, ਛੇ ਤਰੀਕ ਨੂੰ ਦਾ ਸਮਾਗਮ ਹੈ ਮੇਨ, ਤੇ ਉਦੋਂ ਤੱਕ ਕੁਛ ਜਾਂ ਤਾਂ ਵਿੱਚ ਬਚਾਅ ਪੈ ਜਾਏ ਤਾਂ ਹੋ ਜੇ, ਨਹੀਂ ਐ ਨਾ ਹੋਵੇ ਕੋਈ ਇਸ ਤਰ੍ਹਾਂ ਦਾ, ਰੱਬ ਨਾ ਕਰੇ ਕੋਈ ਟਕਰਾਅ ਵਾਲੀ ਸਥਿਤੀ। ਪਹਿਲੇ ਇੰਨਾ ਟਕਰਾਅ ਕੌਮ ਦੇ ਵਿੱਚ, ਅਸੀਂ ਤਾਂ ਕਹਿੰਦੇ ਵੀ ਏਕਤਾ ਦੀ ਗੱਲ, ਇੱਥੇ ਏਕਤਾ ਦੇ ਨਾਲ ਹੋਰ ਟਕਰਾਅ ਨਾ ਵੱਧ ਜਾਏ। ਅਸੀਂ ਇਸੇ ਆਸ ਤੇ ਇਸੇ ਅਰਦਾਸ ਨਾਲ ਇਹ ਵੀਡੀਓ ਸਮਾਪਤ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।